ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਨਿਵਾਸੀਆਂ ਨੂੰ। ਮੈਂ ਹਰਵਿੰਦਰ ਸਿੰਘ, ਪੀਆਰਟੀਸੀ ਚੰਡੀਗੜ੍ਹ ਡਿਪੂ ਤੋਂ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਵੱਲੋਂ ਡਿਪੂ ਪ੍ਰਧਾਨ। ਅਸੀਂ ਪੰਜਾਬ ਦੀ ਜਨਤਾ ਨੂੰ ਜਾਣਕਾਰੀ ਸਾਂਝੀ ਕਰ ਦਈਏ ਵੀ ਕੱਲ੍ਹ ਨੂੰ ਮਿਤੀ ਪੰਜ ਜੂਨ ਦੋ ਹਜ਼ਾਰ ਪੱਚੀ ਤੋਂ ਚੰਡੀਗੜ੍ਹ ਡਿਪੂ ਪੀਆਰਟੀਸੀ ਦੀ ਜੋ ਵੀ ਬੱਸਾਂ ਨੇ, ਉਹਨਾਂ ਦੇ ਵਿੱਚ ਕੱਲ੍ਹ ਨੂੰ ਸਵੇਰੇ ਪਹਿਲੇ ਟਾਈਮ ਤੋਂ ਸੀਟਾਂ ਅਨੁਸਾਰ ਸਵਾਰੀ ਚੜ੍ਹਾਉਣ ਦਾ ਫੈਸਲਾ ਜਥੇਬੰਦੀ ਵੱਲੋਂ ਲਿੱਤਾ ਗਿਆ। ਖਾਸ ਕਰਕੇ ਜੋ ਪਟਿਆਲਾ ਤੋਂ ਚੰਡੀਗੜ੍ਹ ਜਾਂ ਚੰਡੀਗੜ੍ਹ ਤੋਂ ਪਟਿਆਲਾ ਜਾਣ ਵਾਲੀ ਸਾਡੀ ਪੰਜਾਬ ਦੀ ਜਨਤਾ ਜਾਂ ਚੰਡੀਗੜ੍ਹ ਡਿਪੂ ਦੇ ਵਿੱਚ ਸਫ਼ਰ ਕਰਨ ਵਾਲੀ ਸਾਡੀ ਪੰਜਾਬ ਦੀ ਜਨਤਾ ਹੈ, ਉਹਨਾਂ ਵਾਸਤੇ ਜਾਣਕਾਰੀ ਆ, ਕਿਉਂਕਿ ਪਿਛਲੇ ਦਿਨੀ ਪੰਜਾਬ ਸਰਕਾਰ ਵੱਲੋਂ ਪ੍ਰਮੁੱਖ ਸਕੱਤਰ ਵੱਲੋਂ, ਪੰਜਾਬ ਸਰਕਾਰ ਦੇ ਪ੍ਰਮੁੱਖ ਸਕੱਤਰ ਵੱਲੋਂ ਵੀਹ ਪੰਜ ਦੋ ਹਜ਼ਾਰ ਪੱਚੀ ਨੂੰ ਇੱਕ ਲੈਟਰ ਜਾਰੀ ਕੀਤਾ, ਜਿਨ੍ਹਾਂ ਨੇ ਇੱਕ ਤਾਨਾਸ਼ਾਹੀ ਫਰਮਾਨ ਸਾਡੇ ਕੰਡਕਟਰ ਸਾਥੀਆਂ ਤੇ ਜੋ ਕੀਤਾ ਟਿਕਟ ਕੱਟਣ ਦਾ, ਵੀ ਆਧਾਰ ਕਾਰਡ ਦੇ ਜੋ ਸਾਡੀ ਮਹਿਲਾ ਸਫ਼ਰ ਸਹੂਲਤ ਫ੍ਰੀ ਦਿੱਤੀ ਹੋਈ ਆ ਪੰਜਾਬ ਦੀ ਮਾਤਾਵਾਂ ਭੈਣਾਂ ਨੂੰ, ਉਹਨਾਂ ਦੇ ਆਧਾਰ ਕਾਰਡ ਦੀ ਬਾਰਾਂ ਅੱਖਰ ਭਰ ਕੇ ਹੀ ਟਿਕਟ ਕੱਟੀ ਜਾਵੇ, ਜਿਹਦਾ ਜਿਸ ਦਾ ਕਿ ਸਾਡੇ ਕੰਡਕਟਰ ਸਾਥੀਆਂ 'ਚ ਕਾਫੀ ਜ਼ਿਆਦਾ ਨਿਰਾਸ਼ਾ, ਕਾਫੀ ਜ਼ਿਆਦਾ ਦਿੱਕਤਾਂ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸਾਡੇ ਸਾਥੀਆਂ ਨੂੰ, ਕਿਉਂਕਿ ਜਿੱਦਾਂ ਦੀਆਂ ਇਹਨਾਂ ਨੇ ਰਿਪੋਰਟਾਂ ਦੀਆਂ ਕੰਡੀਸ਼ਨਾਂ ਸਾਡੇ ਤੇ ਨਜਾਇਜ਼ ਕੰਡੀਸ਼ਨਾਂ ਲਾਈਆਂ ਹੋਈਆਂ, ਸਾਨੂੰ ਨੌਕਰੀ ਤੋਂ ਕੱਢ ਕੇ ਬਲੈਕ ਲਿਸਟ ਕਰਕੇ ਘਰਾਂ ਨੂੰ ਤੋਰ ਦਿੰਦੇ ਆ। ਫਰੋਡ ਦੀ ਰਿਪੋਰਟ, ਇੱਕ ਆਧਾਰ ਕਾਰਡ ਦੇ ਫਰੋਡ ਦੀ ਰਿਪੋਰਟ ਕਰਕੇ ਸਾਡੇ ਕੰਡਕਟਰ ਸਾਥੀਆਂ ਦਾ ਭਵਿੱਖ ਜਿਹੜਾ ਰੋਲਿਆ ਜਾਂਦਾ। ਸੋ ਉਸ ਦੇ ਸੰਬੰਧ ਦੇ ਵਿੱਚ ਸਾਡੇ ਦੇਖੋ, ਪਹਿਲਾਂ ਆਧਾਰ ਕਾਰਡ ਦੇ ਜੋ ਚਾਰ ਅੱਖਰ ਭਰ ਕੇ ਟਿਕਟ ਕੱਢੀ ਜਾਂਦੀ ਸੀ, ਉਸ ਤੋਂ ਬਾਅਦ ਮੈਨੇਜਮੈਂਟ ਨੇ ਅੱਠ ਅੱਖਰ ਭਰਨ ਵਾਸਤੇ ਕਿਹਾ। ਉਦੋਂ ਵੀ ਸਾਡੇ ਕਾਫੀ ਕੰਡਕਟਰ ਭਾਈਚਾਰੇ ਦੇ ਵਿੱਚ ਕਾਫੀ ਜ਼ਿਆਦਾ ਰੋਸ ਸੀਗਾ, ਕਿਉਂਕਿ ਸਾਡੀ ਜਿਹੜੀ ਬਵੰਜਾ ਸੀਟਡ ਜਾਂ ਅੜਤਾਲੀ ਸੀਟਡ ਬੱਸ ਆ, ਬਵੰਜਾ ਸੀਟਡ ਬੱਸ ਦੇ ਵਿੱਚ ਮਹਿਲਾ ਸਫ਼ਰ ਸਹੂਲਤ ਫ੍ਰੀ ਹੋਣ ਕਾਰਨ ਤਕਰੀਬਨ ਸੌ ਪਲੱਸ ਸਵਾਰੀ ਹੁੰਦੀ ਆ, ਸੌ, ਇੱਕ ਸੌ ਵੀਹ, ਇੱਕ ਸੌ ਤੀਹ ਸਵਾਰੀਆਂ ਸਫ਼ਰ ਕਰਦੀਆਂ, ਜੋ ਕਿ ਗੱਡੀ ਦੀ ਟਿਕਟਾਂ ਕੱਟਣੀਆਂ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦੀਆਂ, ਗੱਡੀ ਕਲੀਅਰ ਕਰਨੀ। ਉਸ ਤੋਂ ਬਾਅਦ ਅਗਲੇ ਸਟੋਪੇ ਤੇ ਸਾਡੇ ਇੰਸਪੈਕਟਰ ਸਾਹਿਬ ਨਜਾਇਜ਼ ਰਿਪੋਰਟ ਕਰਕੇ ਕੰਡਕਟਰ ਦਾ ਨੁਕਸਾਨ ਕਰਦੇ ਆ, ਮੋਟੇ ਜੁਰਮਾਨੇ, ਰਿਪੋਰਟਾਂ ਦੀਆਂ ਕੰਡੀਸ਼ਨਾਂ ਇੰਨੀ ਮਾਰੂ ਕੰਡੀਸ਼ਨਾਂ ਲਾਈਆਂ ਹੋਈਆਂ ਕਿ ਉਹਨਾਂ ਨੂੰ ਬਲੈਕ ਲਿਸਟ ਕਰਕੇ ਘਰਾਂ ਨੂੰ ਤੋਰ ਦਿੰਦੇ ਆ। ਸੋ ਤਾਨਾਸ਼ਾਹੀ ਫਰਮਾਨ ਜੋ ਸਾਡੇ ਜਨਰਲ ਮੈਨੇਜਰ ਸਾਹਿਬ ਵੱਲੋਂ ਜਾਰੀ ਕੀਤਾ ਗਿਆ, ਯੂਨੀਅਨ ਵੱਲੋਂ ਇਹਦਾ ਸਖਤ ਸ਼ਬਦਾਂ 'ਚ ਅਸੀਂ ਨਿਖੇਧੀ ਕਰਦੇ ਹਾਂ ਵੀ ਇਹਦਾ ਕੋਈ ਸਰਕਾਰ ਜਾਂ ਸਾਡੀ ਮੈਨੇਜਮੈਂਟ ਹੋਰ ਕੋਈ ਤਰੀਕਾ ਲੱਭ ਕੇ, ਜਿਵੇਂ ਕਿ ਆਪਣਾ ਸਮਾਰਟ ਕਾਰਡ ਬਣਦੇ ਆ ਜਾਂ ਡਿਜੀਟਲ ਟਿਕਟ ਮਸ਼ੀਨਾਂ ਲਿੱਤੀਆਂ ਜਾਣ ਜਿਹਦੇ 'ਚ ਆਧਾਰ ਕਾਰਡ ਸਕੈਨ ਹੋ ਸਕਣ, ਜਾਂ ਕੋਈ ਹੋਰ ਰਸਤਾ ਲੱਭਿਆ ਜਾਵੇ ਵੀ ਆਧਾਰ ਕਾਰਡ ਦਾ ਆਪਾਂ ਸਫ਼ਰ ਫ੍ਰੀ ਕਰਵਾਉਣ ਦਾ ਮਹਿਲਾਵਾਂ। ਸਾਡੀ ਜਥੇਬੰਦੀ ਵੱਲੋਂ ਦੇਖੋ, ਅਸੀਂ ਪਹਿਲਾਂ ਵੀ ਆਪਣਾ ਵਿਰੋਧ ਕੀਤਾ ਸੀਗਾ ਜੋ ਇਹਨਾਂ ਦਾ ਆਧਾਰ ਕਾਰਡ ਦਾ ਜੋ ਮਸਲਾ ਸੀਗਾ ਅੱਠ ਅੱਖਰਾਂ ਵਾਲਾ, ਦੁਬਾਰੋਂ ਫੇਰ ਇਹਨਾਂ ਨੇ ਜੋ ਬਾਰਾਂ ਅੱਖਰ ਕੀਤੇ ਆ, ਤਾਂ ਕੱਲ ਤੋਂ ਪੰਜ ਤਰੀਕ ਤੋਂ ਅਸੀਂ ਇਹਦਾ ਪਹਿਲੇ ਟਾਈਮ ਤੋਂ ਜੋ ਆਪਣਾ ਸਫ਼ਰ ਸਹੂਲਤ ਜੋ ਦੇਣੀ ਆ ਪੀਆਰਟੀਸੀ ਚੰਡੀਗੜ੍ਹ ਦੀ ਡਿਪੂ ਦੀ ਬੱਸਾਂ ਦੇ ਵਿੱਚ, ਤਾਂ ਅਸੀਂ ਸੀਟਾਂ ਅਨੁਸਾਰ ਸਵਾਰੀ ਬਿਠਾਉਣ ਦਾ ਹੀ ਫੈਸਲਾ ਲਿੱਤਾ ਹੈ। ਸਾਡਾ ਪੰਜਾਬ ਦੀ ਜਨਤਾ ਨੂੰ ਜਾਣਕਾਰੀ ਦੇਣ ਦਾ ਮਕਸਦ ਇਹ ਹੈ ਵੀ ਸਾਡੀ ਮਾਤਾਵਾਂ ਭੈਣਾਂ ਸੜਕਾਂ ਤੇ ਖੱਜਲ ਨਾ ਹੋਣ ਤੇ ਸਾਡੇ ਨਾਲ ਕੋਈ ਸੜਕਾਂ ਤੇ ਲੜਾਈ ਝਗੜਾ ਵਗੈਰਾ ਨਾ ਕੀਤਾ ਜਾਵੇ। ਸਾਡੀ ਇਹ ਮਜਬੂਰੀ ਬਣ ਚੁੱਕੀ ਹੈ, ਕਿਉਂਕਿ ਜੋ ਆਪਣੀ ਮਾਤਾਵਾਂ ਭੈਣਾਂ ਨੂੰ ਜੋ ਸਫ਼ਰ ਸਹੂਲਤ ਮਿਲਦੀ ਹੈ, ਅਸੀਂ ਉਹ ਸਫ਼ਰ ਸਹੂਲਤ ਸਾਡੀ ਮਾਤਾਵਾਂ ਭੈਣਾਂ ਨੂੰ ਮਿਲਦੀ ਹੈ। ਸਾਡੀਆਂ ਹੀ ਮਾਤਾ ਨੇ, ਸਾਡੀਆਂ ਹੀ ਭੈਣਾਂ ਨੇ, ਅਸੀਂ ਉਹਦੇ ਹੱਕ 'ਚ ਹਾਂ ਵੀ ਮਿਲਣੀ ਵੀ ਚਾਹੀਦੀ ਹੈ ਸਫ਼ਰ ਸਹੂਲਤ। ਪਰ ਉਹ ਸਫ਼ਰ ਸਹੂਲਤ ਨੂੰ ਵਧੀਆ ਤਰੀਕੇ ਨਾਲ ਚਲਾਉਣ ਵਾਸਤੇ ਇਹਨਾਂ ਦਾ ਕੋਈ ਸਿਸਟਮ ਬਣਨਾ ਚਾਹੀਦਾ, ਟਿਕਟਾਂ ਦਾ ਟਿਕਟਾਂ ਦਾ ਸਿਸਟਮ ਬਣਨਾ ਚਾਹੀਦਾ ਤੇ ਬੱਸਾਂ ਦੀ ਗਿਣਤੀ ਵਧਾਉਣੀ ਚਾਹੀਦੀ ਹੈ ਵੀ ਤਾਂ ਕਿ ਸਾਨੂੰ ਬਵੰਜਾ ਸੀਟਰ ਬੱਸ ਦੇ ਵਿੱਚ ਡੇਢ ਡੇਢ ਸੌ ਸਵਾਰੀਆਂ ਨਾ ਲਿਜਾਣੀਆਂ ਪੈਣ। ਤਾਂ ਇੰਨੀ ਕੁ ਬੇਨਤੀ ਆ, ਕੱਲ੍ਹ ਤੋਂ ਕੱਲ੍ਹ ਨੂੰ ਸਵੇਰੇ ਪਹਿਲੇ ਟਾਈਮ ਤੋਂ ਚੰਡੀਗੜ੍ਹ ਡਿਪੂ ਪੀਆਰਟੀਸੀ ਦੀ ਬੱਸਾਂ ਸੀਟਾਂ ਮੁਤਾਬਕ ਹੀ ਚੱਲਣਗੀਆਂ। ਸੋ ਸਤਿ ਸ਼੍ਰੀ ਅਕਾਲ ਪੰਜਾਬ ਨਿਵਾਸੀਆਂ ਨੂੰ, ਧੰਨਵਾਦ।